ਕੰਪਲੈਕਸਰ ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਇੰਪੋਰਟੈਂਟ ਪਬਲਿਕ ਪਲੇਸਿਸ ਜਿਹੜੀ ਹੈਗੀਆਂ ਬੱਸ ਸਟੈਂਡਸ ਇਨਵੈਸਟੇਸ਼ਨਸ ਤੇ ਬਾਜ਼ਾਰ ਤੇ ਕੁਝ ਸ਼ਰਾਬਾਂ ਵੀ ਜਿਹੜੇ ਜਿੱਥੇ ਕਾਫੀ ਚੱਕੀ ਲੋਕਾਂ ਦੀ ਅਬਚਾਈ ਹੋਈ ਹੈ ਅ ਕੱਲ ਦੇ ਜਿਹੜੇ ਮੰਸਾਗੇ ਘਟਣ ਨੂੰ ਦੇਖਦੇ ਹੋਏ ਅਤੇ ਇਤਿਹਾਦ ਵਰਤਦੇ ਹੋਏ ਉਰੇ ਹੀ ਜ਼ਿਲ੍ਹੇ ਦੇ ਵਿੱਚ ਇੱਕ ਸਤਰਕ ਦਾਤਾ ਜਿਹੜਾ ਤੇ ਅਲਰਟਨੈਸ ਦਾ ਜਿਹੜਾ ਮਾਹੌਲ ਹੈਗਾ ਜਿਹਦੇ ਵਿੱਚ ਪੰਜਾਬ ਪੁਲਿਸ ਪੂਰੀ ਜਿਹੜੀ ਅਲਰਟ ਹੈਗੀ ਹੈ ਬਕ ਬਕ ਕਾਮਦੇ ਅਸੀਂ ਜਿਹੜੀ ਲਗਾਤਾਰ ਚੈਕਿੰਗ ਕਰ ਰਹੇ ਹਾਂ ਕਿੱਥੇ-ਜਿੱਥੇ ਮਾੜੇ ਅਨਸਰ ਹੈ ਉਹਨਾਂ ਦੇ ਹਾਈਟ ਆਊਟ ਤੇ ਵੀ ਸਾਡੇ ਵੱਲੋਂ ਰੇਟ ਕੀਤੇ ਜਾ ਰਹੇ ਆ ਤੇ ਇਤਿਹਾਸ ਤੇ ਅੱਜ ਇਸ ਸਕੀਮ ਨੂੰ ਤਕਰੀਰ ਕਰਨ ਵਾਲੇ ਹੋਏ ਇਸ ਤੋਂ ਪੜੇ ਅਸੀਂ ਬਹੁਤ ਪੜਾ ਰਹੇ ਹਾਂ ਜੇ ਜੋ ਸ਼ੱਕੀ ਹੈਗੇ ਉਹਨਾਂ ਦੀ ਅਸੀਂ ਜਿਹੜੀ ਰੈਂਡਮ ਚੈਕਿੰਗ ਦੀ ਰੀ ਦਫਾ ਦਫਾ ਕਰ ਰਹੇ ਹੈਗੇ ਆ। ਚੰਤਨ ਕਿਸ ਤਰੀਕੇ ਨਾਲ ਅਵੇਨਸ ਹੌਂਦੀ ਲੋੜ ਵੱਤ ਕਿਸ ਤਰੀਕੇ ਨਾਲ ਅਲਦਵਾਲਾ ਦੇਖਣਾ ਚਾਹੀਦਾ? ਵੀ ਬਿਲਕੁਲ ਇਹ ਸੁਰੱਖਿਅਤ ਮਾਹੌਲ ਨੂੰ ਬਣਾਉਣ ਲਈ ਸਾਨੂੰ ਲੋਕਾਂ ਦੀ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ। ਮੈਂ ਲੋਕਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਓਪਰਾ ਬੰਦਾ ਜੇ ਕੋਈ ਮਾੜਾ ਬੰਦਾ ਜਾਂ ਕੋਈ ਸ਼ੱਕੀ ਗਤੀਵਿਧੀ ਜੇ ਤੁਹਾਨੂੰ ਆਪਣੇ ਲਾਗੇ ਦਿਖਦੀ ਹੈਗੀ ਹੈ ਉਹਦੀ ਸੂਚਨਾ ਤੁਸੀਂ ਤੁਰੰਤ ਹੀ ਆਪਣੇ ਨੇਰੈਸਟ ਜਿਹੜਾ ਪੁਲਿਸ ਸਟੇਸ਼ਨ ਹੈਗਾ ਜਾਂ ਪੁਲਿਸ ਅਫਸਰ ਨੂੰ ਜ਼ਰੂਰ ਦਿਓ ਤਾਂ ਜੋ ਅਸੀਂ ਸਮੇਂ ਰੈਲ ਦੇ ਸਰ ਉਤੇ ਕਾਰਵਾਈ ਕਰ ਸਕੀਏ ਤੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਜਿਹੜਾ ਜਿਹੜਾ ਜ਼ਿਲ੍ਹੇ ਦਾ ਮਾਹੌਲ ਹੈਗਾ ਉਹਨੂੰ ਅਸੀਂ ਸੁਰੱਖਿਅਤ ਬਣਾ ਸਕਦੇ ਹਾਂ ਸੋ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ ਕਿਉਂਕਿ ਜਿਸ ਤਰ੍ਹਾਂ ਰਾਤੀ ਇੱਕ i20 ਦੇ ਵਿੱਚ ਬਲਾਸਟ ਹੋਇਆ ਉਹਨੂੰ ਦੇਖਦੇ ਹੋਏ ਗੱਡੀਆਂ ਨੂੰ ਵੀ ਦੇਖਿਆ ਜਾ ਰਿਹਾ ਹੈ ਬਿਲਕੁਲ ਜਿੱਦਾਂ ਹੀ ਸਾਨੂੰ ਇਹ ਮੱਧਪਾਗੀ ਕੰਟਾ ਦੀ ਇਨੀਸ਼ੀਏਟ ਜਿਹੜੀ ਇਨਫਾਰਮੇਸ਼ਨ ਮਿਲੀ ਸੀ ਇਮੀਡੀਏਟਲੀ ਪੂਰੇ ਜ਼ਿਲ੍ਹੇ 'ਚ ਜਿਹੜਾ ਰੈੱਡ ਲੈਟਰ ਆਤਾ ਤਰਾਜਿਤ ਕਰਿਆ ਗਿਆ ਸੀ ਜਿਹਦੇ ਵਿੱਚ ਬੜੇ ਵੱਡੇ ਪੱਤਰ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਰੇ ਥਾਣੇ ਏਰੀਆ ਦੇ ਵਿੱਚ ਕੁਝ ਸਮੂਹੇ ਜਿਹੜੇ ਥਾਣਾ ਪ੍ਰਭਾਲੀ ਹੋ ਗਏ আর ਜਿਹੜੇ ਤਲਕਾ ਅਫਸਰ ਹੋ ਗਏ ਆਪ ਕੋਲ ਸੀਨੀਅਰ ਅਫਸਰ ਵੀ ਜਿਹੜੇ ਮੌਕੇ ਤੇ ਸਾਰੇ ਬਾਹਰ ਸੀਗੇ ਉਹਨਾਂ ਵੱਲੋਂ ਨਿਗੀਤ ਵੱਟੇ ਕੇ ਵੀ ਚੈਕਿੰਗ ਕੀਤੀ ਕਿ ਇਹ ਸੱਤੀ ਦਾ ਤੇਦੀ ਲੜੀ ਨੂੰ ਹੀ ਦੇਖਦੇ ਹੋਏ ਹਾਈਟੈਂਡ ਅਲਰਟ ਨੂੰ ਦੇਖਦੇ ਹੋਏ ਅੱਜ ਵੀ ਆ ਲਗਾਤਾਰਤਾ ਦੇ ਵਿੱਚ ਇਹ ਜਿਹੜਾ ਕੈਂਪੇਨ ਚਲਾਇਆ ਜਾਊਗਾ ਤਾਂ ਜੋ ਅਸੀਂ ਇੱਕ ਬੰਦਪਾਗੀ ਕੱਟਣਾ ਤੋਂ ਜਿਹੜਾ ਬਚ ਸਕੇ ਤੇ ਮਾੜੇ ਅੰਸਰ ਨੂੰ ਅਸੀਂ ਸਮੇਂ ਰੰਦੇ ਫੜ ਸਕੀਏ